ਕੀ ਹਾਲ ਆ ਮਿੱਤਰੋ? ਅੱਜ ਤੁਹਾਨੂੰ ਦਿਖਾਉਣੇ ਆ ਕੁਲਾਣੇ ਦਾ ਮੇਲਾ। ਪਿੰਡ ਕੁਲਾਣਾ ਕਹਿੰਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਮਿੱਤਰੋ, ਤੇ ਇਹ ਬੁਢਲਾਡੇ ਦੇ ਕੋਲ ਰਹਿ ਜਾਂਦਾ ਹੈਗਾ। ਤੇ ਦੇਖੋ, ਇੱਥੇ ਮੰਦਿਰ ਬਣਿਆ ਹੋਇਆ ਮਾਤਾ ਜੀ ਦਾ, ਤੇ ਇੱਥੇ ਮਿੱਠੀਆਂ ਰੋਟੀਆਂ ਤੇ ਗੁਲਗੁਲੇ ਆਦਿ ਦਾ ਮੱਥਾ ਟੇਕਦਾ ਹੈ, ਤੇ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਇੱਥੇ ਮਾਤਾ ਦਾ ਪ੍ਰਸ਼ਾਦ ਵੀ ਮਿਲਦਾ ਹੈ ਤੇ ਬਹੁਤ ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਸੀ। ਇਹ ਦੋਸਤੋ ਰਾਤ ਦਾ ਦ੍ਰਿਸ਼ ਹੈਗਾ। ਰਾਤ ਨੂੰ ਬਹੁਤ ਜ਼ਿਆਦਾ ਲੋਕ ਆਉਂਦੇ ਨੇ ਤੇ ਇੱਥੇ ਚੌਂਕੀ ਵੀ ਭਰਦੇ ਨੇ ਰਾਤ ਨੂੰ, ਤੇ ਪੁੱਛਾ ਵੀ ਮਿਲਦੀ ਆ ਰਾਤ ਨੂੰ ਮਿੱਤਰੋ। ਤੇ ਇੱਥੇ ਮੇਲਾ ਬਹੁਤ ਸੋਹਣਾ ਲੱਗਿਆ ਹੋਇਆ ਸੀ। ਤੇ ਦੇਖੋ ਤੁਸੀਂ ਮਾਤਾ ਦਾ ਮੰਦਿਰ ਕਿਵੇਂ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ, ਤੇ ਇੱਥੇ ਪ੍ਰਸ਼ਾਦ ਵੀ ਮਿਲ ਜਾਂਦਾ ਹੈ। ਮੇਰੇ ਵੀਰ ਭਾਈ ਸਾਰੇ ਇੱਥੋਂ ਪ੍ਰਸ਼ਾਦ ਲੈ ਕੇ ਜਾਇਆ ਕਰਨ ਤੇ ਮੱਥਾ ਟੇਕਦਾ ਪ੍ਰਸ਼ਾਦ ਦਾ ਮਿੱਤਰੋ। ਤੇ ਮੇਲੇ ਦਾ ਦ੍ਰਿਸ਼ ਬਹੁਤ ਘੈਂਟ ਸੀ। ਦੇਖੋ ਦੀਪਮਾਲਾ ਕਿੰਨੀ ਘੈਂਟ ਲੱਗ ਰਹੀ ਆ ਮੰਦਿਰ ਦੇ ਉੱਤੇ, ਤੇ ਬਹੁਤ ਜ਼ਿਆਦਾ ਰੌਣਕ ਸੀ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਮਿੱਤਰੋ। ਇੱਥੇ ਥੰਮ੍ਹ ਲੱਗਦਾ ਇੱਥੇ ਮਾਤਾ ਦਾ, ਮਿੱਠੀਆਂ ਰੋਟੀਆਂ ਦਾ, ਕਣਕ, ਸਰ੍ਹੋਂ ਦਾ ਤੇਲ, ਗੁਲਗੁਲੇ ਆਦਿ ਲੋਕ ਮੱਥਾ ਟੇਕਦੇ ਹਨ। ਤੇ ਸਭ ਤੋਂ ਪਹਿਲਾਂ ਆਪਾਂ ਟੇਕਿਆ ਮੱਥਾ ਮਿੱਤਰੋ। ਤੇ ਦੇਖੋ ਤੁਸੀਂ ਕਿਵੇਂ ਮੱਥਾ ਟੇਕਣ ਵਾਸਤੇ ਬਣਾਏ ਹੋਏ ਨੇ ਇਹਨਾਂ ਨੇ, ਲੰਘ ਰਸਤਾ ਬਣਾਇਆ ਹੋਇਆ। ਤੇ ਮੱਥਾ ਟੇਕਣ ਵੇਲੇ ਬਹੁਤ ਜ਼ਿਆਦਾ ਭੀੜ ਸੀ ਤੇ ਬਹੁਤ ਜ਼ਿਆਦਾ ਰਸ਼ ਸੀ। ਇੱਥੇ ਨਵੇਂ ਵਿਆਹੇ ਜੋੜੇ ਵੀ ਆਉਂਦੇ ਨੇ। ਤੇ ਦੇਖੋ ਕਿੰਨੀ ਭੀੜ ਆ ਮਿੱਤਰੋ ਇੱਥੇ ਮੱਥਾ ਟੇਕਣ ਵੇਲੇ। ਇੱਥੇ ਲੋਕ ਕਣਕ, ਸਰ੍ਹੋਂ ਦਾ ਤੇਲ ਤੇ ਮਿੱਠੀਆਂ ਰੋਟੀਆਂ ਆਦਿ ਦਾ ਮੱਥਾ ਟੇਕਦੇ ਹਨ। ਤੇ ਬਹੁਤ ਸੋਹਣੀ ਸਜਾਵਟ ਕਰੀ ਹੋਈ ਆ ਰਾਤ ਨੂੰ, ਤੇ ਮੇਲਾ ਬਹੁਤ ਵਧੀਆ ਲੱਗਦਾ ਹੈ। ਮੰਦਿਰ ਦੀ ਸਜਾਵਟ ਦੇਖੋ ਕਿੰਨੀ ਘੈਂਟ ਲੱਗ ਰਹੀ ਆ ਮਿੱਤਰੋ। ਤੇ ਦੇਖੋ ਕਿੰਨੀ ਸਜਾਵਟ ਸੋਹਣੀ ਆ, ਤੇ ਇਕੱਠ ਬਹੁਤ ਜ਼ਿਆਦੇ ਆ। ਮਾਈਆਂ ਭਾਈਆਂ ਸਭ ਵੀਰਾਂ ਭੈਣ ਆਏ ਨੇ। ਮੱਥਾ ਟੇਕ ਕੇ ਆਪਾਂ ਗਏ ਮੇਲੇ ਦੇ ਵਿੱਚ। ਚੰਡੋਲਾਂ ਲੱਗੀਆਂ ਨੇ, ਕਿਸ਼ਤੀਆਂ ਲੱਗੀਆਂ ਨੇ, ਤੇ ਰਾਤ ਦਾ ਦ੍ਰਿਸ਼ ਦੇਖੋ ਕਿੰਨਾ ਘੈਂਟ ਆ। ਲੋਕ ਰਾਤ ਨੂੰ ਬਹੁਤ ਜ਼ਿਆਦਾ ਝੂਟੇ ਲੈਂਦੇ ਨੇ। ਤੇ ਫੇਰ ਆਪਾਂ ਦੇਖੀਆਂ ਦੁਕਾਨਾਂ ਸਜੀਆਂ ਹੋਈਆਂ, ਸਜਾਵਟ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ। ਤੇ ਬਹੁਤ ਜ਼ਿਆਦਾ ਉਰੇ ਕੁਛ ਮਰਜ਼ੀ ਲੈ ਲੈਣ ਬੁੜੀਆਂ, ਬਹੁਤ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ ਸਨ ਰਾਤ ਦੀ। ਦੇਖੋ ਮਿੱਤਰੋ, ਕਿੰਨਾ ਸੋਹਣਾ ਲੱਗ ਰਿਹਾ ਮੰਦਿਰ ਦੂਰੋਂ। ਦੇਖੋ ਦੀਪਮਾਲਾ ਕਿੰਨੀ ਘੈਂਟ ਕਰੀ ਹੋਈ ਆ, ਤੇ ਬਹੁਤ ਜ਼ਿਆਦਾ ਸੋਹਣੀ ਲੋਕੇਸ਼ਨ ਲੱਗਦੀ ਆ। ਰਾਤ ਨੂੰ ਬਹੁਤ ਸੋਹਣਾ ਲੱਗ ਰਿਹਾ ਮੰਦਿਰ, ਤੇ ਦੇਖੋ ਦੀਪਮਾਲਾ ਕਿੰਨੀਆਂ ਘੈਂਟ ਲੱਗ ਰਹੀ।